ਬੜੀ ਖੁਸ਼ੀ ਦੀ ਗੱਲ ਹੈ ਕਿ ਡੀਡੀਐਸ ਅਖਬਾਰ ਧੂਰੀ ਦੀ ਸਵੇਰ ਅਤੇ ਚੈਨਲ, ਜੋ ਕਿ ਸਾਰੀ ਦੁਨੀਆ ਵਿੱਚ ਅਤੇ ਪੰਜਾਬ ਦੇ ਲੋਕਾਂ ਦੀ ਨਿਸਵਾਰਥ ਸੇਵਾ ਕਰਦਾ ਹੈ, ਅਖਬਾਰ ਵੱਲੋਂ ਹਰ ਪੱਖ ਨਾਲ ਹਰ ਵਰਗ ਦੀ ਲੋਕਾਂ ਦੀਆਂ ਖਬਰਾਂ ਲਾ ਕੇ ਉਹਨਾਂ ਦਾ ਪ੍ਰਸ਼ਾਸਨ ਤੱਕ ਆਵਾਜ਼ ਬੁਲੰਦ ਕਰਦਾ ਹੈ ਅਤੇ ਪੰਜਾਬ ਸਰਕਾਰ ਤੱਕ ਪਹੁੰਚਾਉਂਦਾ ਹੈ, ਜੋ ਕਿ ਇਸ ਚੈਨਲ ਅਤੇ ਅਖਬਾਰ ਦੇ 7 ਸਾਲ ਪੂਰੇ ਹੋ ਗਏ ਨੇ। 7 ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਸਮਾਜ ਸੇਵੀ ਸੁਸਾਇਟੀਆਂ ਅਤੇ ਅਨੇਕਾਂ ਹਰ ਵਰਗ ਦੇ ਲੋਕਾਂ ਨੇ ਐਮਡੀ ਸੁਖਵਿੰਦਰ ਸਿੰਘ ਪਲਾਹਾ ਅਤੇ ਸਾਰੀ ਟੀਮ ਨੂੰ ਆਪਣੇ ਵੱਲੋਂ ਵਧਾਈ ਦਿੱਤੀ ਕਿ ਇਹ ਅਦਾਰਾ ਹੋਰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਅਸੀਂ ਵੀ ਚੈਨਲ ਤੇ ਅਖਬਾਰ ਵੱਲੋਂ ਦੇਸ਼ ਦੇ ਸਾਰੇ ਸਰੋਤਿਆਂ ਦਾ, ਸਾਰੇ ਦਰਸ਼ਕਾਂ ਦਾ ਅਖਬਾਰ ਨੂੰ, ਚੈਨਲ ਨੂੰ ਪਿਆਰ ਦੇਣ ਲਈ, ਸਹਿਯੋਗ ਦੇਣ ਲਈ ਧੰਨਵਾਦ ਕਰਦੇ ਹਾਂ।
ਨੂੰ ਮੈਂ ਕੁਲਜੀਤ ਸਿੰਘ ਸੰਧੂ, ਭਾਈ ਕਨ੍ਹਈਆ ਸੋਸਾਇਟੀ ਭਾਗੂ ਰੋਡ ਬਠਿੰਡਾ ਵੱਲੋਂ ਡੀਡੀਐਸ ਅਖਬਾਰ ਤੇ ਨਿਊਜ਼ ਚੈਨਲ ਨੂੰ 7 ਸਾਲ ਪੂਰੇ ਹੋਣ ਤੇ ਸ਼੍ਰੀ ਰਾਜਕੁਮਾਰ ਜੀ, ਜਿਹੜੇ ਬਠਿੰਡਾ ਦੇ ਪੱਤਰਕਾਰ ਨੇ, ਉਹਨਾਂ ਨੂੰ ਤੇ ਸਾਰੇ ਹੋਰ ਪ੍ਰਬੰਧਕ ਸਟਾਫ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਜੀ ਮੈਂ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹ ਅਖਬਾਰ ਜਿਹੜਾ ਹੈ ਡੀਡੀਐਸ, ਇਹ ਸਾਰੇ ਜਿਹੜਾ ਸੋਸ਼ਲ ਵਰਕਰ ਵੀ ਨੇ ਨਾਲ, ਸਾਰੀਆਂ ਜਿਹੜੀਆਂ ਸਾਡੀਆਂ ਸਮਾਜਿਕ ਕੁਰੀਤੀਆਂ ਨੇ ਜਾਂ ਜਿਹੜੇ ਸਾਡੀ ਰੋਜ਼ ਦੀਆਂ ਕੋਈ ਦੁੱਖ ਤਕਲੀਫਾਂ ਨੇ, ਇਹਨਾਂ ਨੂੰ ਇਹ ਉਠਾ ਕੇ ਸਾਡੀ ਆਵਾਜ਼ ਉਠਾਉਂਦੇ ਆ ਤਾਂ ਇਹ ਸਾਡੀਆਂ ਮੁਸ਼ਕਲਾਂ ਹੱਲ ਕਰਨ 'ਤੇ ਬਹੁਤ ਸਾਡਾ ਵੱਡਾ ਯੋਗਦਾਨ ਪਾਉਂਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਦੇਖ ਰਹੇ ਸਾਰੇ ਹੀ ਚੈਨਲ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸ਼ਨਜੀਤ ਰਤਨ ਬਠਿੰਡਾ ਤੋਂ ਕਾਮੇਡੀ ਕਲਾਕਾਰ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਜੀ, ਕਿਉਂਕਿ ਅੱਜ ਡੀਡੀਐਸ ਚੈਨਲ ਅਤੇ ਡੀਡੀਐਸ ਅਖਬਾਰ, ਜੋ ਕਿ ਸਾਰਿਆਂ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈ, ਦੂਰ ਦੂਰ ਤੱਕ ਦੀਆਂ ਖਬਰਾਂ ਲਾਉਂਦੇ ਨੇ, ਉਸ ਨੂੰ ਅੱਜ 7 ਸਾਲ ਪੂਰੇ ਹੋ ਚੁੱਕੇ ਨੇ। ਸੋ ਮੈਂ ਸਾਡੇ ਇਸ ਅਖਬਾਰ ਦੇ, ਇਸ ਚੈਨਲ ਦੇ ਐਮਡੀ ਸਾਹਿਬ ਸੁਖਵਿੰਦਰ ਸਿੰਘ ਜੀ ਪਲਾਹਾ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਉਹਨਾਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਅਸੀਂ ਉਸ ਵਾਹਿਗੁਰੂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਕਿ ਇਸ ਚੈਨਲ, ਇਹ ਅਖਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰੇ। ਸੋ ਸ਼ੁਕਰੀਆ ਜੀ, ਧੰਨਵਾਦ। ਦੇਖਦੇ ਰਹੋ ਡੀਡੀਐਸ ਚੈਨਲ ਅਤੇ ਪੜ੍ਹਦੇ ਰਹੋ ਡੀਡੀਐਸ ਅਖਬਾਰ।
Tiwari, vice president Eknoor welfare society ਵੱਲੋਂ ਡੀਡੀਐਸ ਦੇ 7 ਸਾਲ ਪੂਰੇ ਹੋਣ ਤੇ ਰਾਜਕੁਮਾਰ ਅਤੇ ਐਮਡੀ, ਸਾਰੇ ਪੰਜਾਬ ਦੀ ਟੀਮ ਨੂੰ ਵਧਾਈ ਦਿੰਦਾ। ਇਹ ਅਖਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਇਸ ਵੱਲੋਂ ਮੈਂ ਬਹੁਤ ਬਹੁਤ ਆਪਣੇ ਵੱਲੋਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਇਹ ਹੋ ਜਿਹਦੇ ਨਾਲ ਸਾਨੂੰ ਬਹੁਤ ਖੁਸ਼ੀ ਹੋਵੇਗੀ। ਅਖਬਾਰ ਲੋਕਾਂ ਦੀਆਂ ਖਬਰਾਂ ਲਾਉਂਦਾ ਅਤੇ ਪੰਜਾਬ ਸਰਕਾਰ ਅਤੇ ਮੱਕੇ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਕਿ ਕਿਵੇਂ ਲੋਕਾਂ ਦੀ ਕੀ ਤਕਲੀਫ ਹੈ, ਕੀ ਤਕਲੀਫਾਂ ਨੇ ਅਤੇ ਲੋਕਾਂ ਦੀ ਫਿਰ ਉਹ ਪ੍ਰਸ਼ਾਸਨ ਹੱਲ ਕਰਦਾ ਉਹਨਾਂ ਦੀ ਲੋਕਾਂ ਦੀ ਤਕਲੀਫਾਂ ਨੂੰ ਇਹਨਾਂ ਨੂੰ ਪੜ੍ਹ ਕੇ।
ਮੈਂ ਹੰਸਰਾਜ, ਰਿਟਾਇਰ ਇੰਪਲਾਈ, ਡੀਡੀਐਸ ਅਖਬਾਰ ਨੂੰ 7 ਸਾਲ ਪੂਰੇ ਹੋਣ 'ਤੇ ਸ਼ੁਭਕਾਮਨਾ ਅਤੇ ਵਧਾਈ ਦਿੰਦਾ ਹਾਂ ਅਤੇ ਰਾਜ ਕੁਮਾਰ ਪ੍ਰੈਜ਼ੀਡੈਂਟ ਨੂੰ ਮੈਂ ਸ਼ੁਭਕਾਮਨਾ ਦਿੰਦਾ ਹਾਂ, ਕਿਉਂਕਿ ਇਹਨਾਂ ਨੇ ਅਖਬਾਰਾਂ 'ਚ ਖਬਰਾਂ ਲਾ ਕੇ ਲੋਕਾਂ ਦੀ ਮੁਸ਼ਕਲਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ, ਪੰਜਾਬ ਸਰਕਾਰ ਤੱਕ ਉਪਰਾਲੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੈ ਅਤੇ ਇਹਨਾਂ ਦੀ ਸ਼ੁਭਕਾਮਨਾ 'ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ।